ਇਹਨਾਂ ਨੂੰ ਗਿਫਟ ਕੀਤਾ ਗਿਆ ਹੈਗਾ।
ਸਰਪੰਚ ਸਾਹਿਬ ਨੇ ਭਾਈ ਮੈਂਸ ਖਰੀਦੀ ਹੈ।
ਬਸ ਆ।
ਆਏ ਦਾ ਪਾਸ ਨੇ ਦਾ ਹੋਇਆ ਜੀ।
ਵੱਧ ਤੋਂ ਵੱਧ ਵਪਾਰੀ ਇੱਥੇ ਪਹੁੰਚਣ।
ਹਾਂਜੀ ਮਿੱਤਰੋ, ਤਾਂ ਸਵਾਗਤ ਕਰਦੇ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੀ ਪਸ਼ੂ ਮੰਡੀ ਦੇ ਵਿੱਚ ਅੱਜ, ਕਿਉਂਕਿ ਹੈਗਾ ਦਿਨ ਐਤਵਾਰ, ਤੇ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ ਤੇ ਸਵਾਗਤ ਕਰਦੇ ਹਾਂ ਸਪੈਸ਼ਲੀ ਪਸ਼ੂ ਪਾਲਕ ਵੀਰਾਂ ਦਾ, ਤੇ ਕਿਉਂਕਿ ਅੱਜ ਦੀ ਵੀਡੀਓ ਰਹਿਣ ਵਾਲੀ ਆ ਪਸ਼ੂਆਂ ਤੇ। ਬਾਕੀ ਜੁੜੇ ਰਹੋ ਐਂਡ ਤੱਕ, ਵੀਡੀਓ ਆਪਣੀ ਜਰੂਰ ਦੇਖਿਓ ਤੇ ਪੂਰੇ ਘੈਂਟ ਘੈਂਟ ਤੁਹਾਨੂੰ ਪਸ਼ੂ ਦਿਖਾਉਂਦੇ ਰਹਾਂਗੇ ਤੇ ਬਾਕੀ ਕੀ ਮਾਹੌਲ ਚਾਲ ਆ ਮੰਡੀ ਦਾ ਉਹ ਵੀ ਦਿਖਾਉਂਦੇ ਰਹਾਂਗੇ ਤੇ ਐਂਡ ਤੱਕ ਆਪਣੀ ਵੀਡੀਓ ਜਰੂਰ ਦੇਖਿਓ। ਸੇ ਧੰਨਵਾਦ ਕਰਦੇ ਹਾਂ ਤੁਹਾਡਾ ਆਪਣੀ ਵੀਡੀਓ ਤੇ ਕਲਿੱਕ ਕਰਨ ਲਈ। ਜੁੜੇ ਰਹੋ ਆਪਣੀ ਵੀਡੀਓ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਸੀ ਮੰਡੀ 'ਚ ਆਪਣੀ ਪਿੰਡ JHORarrohi ਤੇ ਪਸ਼ੂ ਆਈ ਜਾਂਦੇ ਆ, ਉਹ ਦੇਖੋ ਸਾਹਮਣੇ ਹੁਣੀ ਆਈ ਹੈ ਭੁੰਡੀ ਤੇ ਬਾਕੀ ਆਏ ਖੜੇ ਆ ਸਾਧਨ ਤੇ ਬਾਕੀ ਬਹੁਤ ਪਸ਼ੂ ਆ ਰਹੇ। ਕੇਰਾਂ ਦਾ ਸਵੇਰ ਦਾ ਟਾਈਮ ਹੈਗਾ ਤੇ ਬਾਕੀ ਕੋਈ ਗੱਲ ਨਹੀਂ, ਹਜੇ ਤਾਂ ਟਾਈਮ ਹੀ ਸਵੇਰ ਦਾ ਹੋਇਆਗਾ, ਥੋੜਾ ਟਾਈਮ ਹੋਇਆਗਾ ਤੇ ਕੋਈ ਗੱਲ ਨਹੀਂ, ਮੁੱਦਾ ਭਖੂਆ ਪੂਰਾ, ਪੂਰੀ ਆਪਣੀ ਮੰਡੀ ਭਖ ਜੂਗੀ ਤੇ ਸਾਰਾ ਗੱਲਾਂ ਬਾਤਾਂ ਹੋਣਗੀਆਂ ਤੇ ਜੁੜੇ ਰਹੋ ਬਲੌਗ ਦੇ ਨਾਲ। ਕੇਰਾਂ ਮੈਂ ਤੁਹਾਨੂੰ ਸਵੇਰ ਸਵੇਰ ਦਾ ਜਾਣ ਸਾਰ ਦਾ ਵਿਊ ਦਿਖਾਤਾ ਤੇ ਬਾਕੀ ਦਿਖਾਵਾਂਗੇ ਤੁਹਾਨੂੰ ਸੌਦੇ ਹੁੰਦੇ ਲਾਈਵ ਤੇ ਕੀ ਭਾਅ ਚੱਲਦਾ ਰਹੇਗਾ, ਸਾਰਾ ਕੁਝ ਦੱਸਾਂਗੇ। ਤੇ ਹੋਰ ਤਾਊ?
ਠੀਕ ਹੈ, ਬਹੁਤ ਵਧੀਆ। ਹੋ ਠੀਕ ਹੈ?
ਹਾਂ ਹਾਂ, ਉਹ ਠੀਕ ਆ।
ਹਾਂ।
ਤੇ ਕੋਈ ਅੱਜ ਲਈ ਕੋਈ ਨਵੀਂ ਖਬਰ ਕੋਈ ਆਪਣੇ
ਨਵੀਂ ਖਬਰ ਬਸ ਇਹ ਤੋਂ ਪਹਿਲਾਂ ਪਸ਼ੂ ਆਈ ਜਾਂਦੇ ਨੇ ਤੇ ਵਪਾਰੀ ਕੁਛ ਆ ਰਹੇ ਨੇ, ਕੁਛ ਦੇ ਫੋਨ ਆ ਰਹੇ ਨੇ, ਪਸ਼ੂ ਆ ਰਹੇ ਆ ਅਸੀਂ ਤੱਕ ਹੋਰ।
ਹੂੰ। ਭਾਈ ਵੀ ਆਈ ਜਾਂਦੇ ਆ। ਹਾਂ। ਹਾਂ।
ਵੀਹ ਤੀਹ ਪਸ਼ੂ ਕਹਿੰਦੇ ਅਸੀਂ ਲੈ ਕੇ ਆ ਰਹੇ ਹਾਂ।
ਠੀਕ ਆ, ਤੇ ਉਹ ਢੋਲੀਆਂ ਵਾਲਾ ਆਫਰ ਅੱਜ ਵੀ ਹੈ ਕਿ ਇਹ?
ਹਾਂ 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 ਹਾਂ, ਪਸ਼ੂ ਜਿਹੜੇ ਵੇਚਣਗੇ ਤੇ ਲੈਣਗੇ ਉਹਨਾਂ ਨੂੰ ਦਿੱਤੀਆਂ ਜਾਣਗੀਆਂ।
ਹਾਂ। ਤੇ ਉਹ ਢੋਲੀਆਂ ਠੀਕ ਆ ਤੇ ਹੋਰ ਕੋਈ ਕੋਈ- ਕੋਈ ਗੱਲਬਾਤ ਕਰਨੀ ਚਾਹੁੰਦੇ ਹੋ?
ਹੈ। ਹੋਰ ਬਸ ਐਂ ਵੀ ਜੇ ਕੋਈ ਚੰਗਾ ਕੋਈ ਮਤਲਬ ਪਸ਼ੂ ਹੋਊਗਾ, ਉਹਨੂੰ ਨਾਮ ਸ਼ਨਾਮ ਵੀ ਮਤਲਬ ਹੋਊਗਾ।
ਹਾਂ ਠੀਕ ਆ ਵੀ ਬਾਕੀ ਹਾਂ ਠੀਕ ਆ, ਹਾਂ ਬਾਕੀ ਬਣਦਾ ਵੀ ਆ।
ਜਿਹੜਾ ਮਤਲਬ ਸਿਰੇ ਵਾਲਾ ਪਸ਼ੂ ਹੋਊਗਾ। ਹੂੰ ਹਾਂ ਉਹ ਚੱਲਣਗੇ ਸਾਰੇ ਪ੍ਰੋਗਰਾਮ।
ਹਾਂ ਤੇ ਹਾਂ ਤੇ ਹੋਰ ਤਾਂ ਉਹ ਫਿਰ ਆਪਣੇ
ਹੋਰ ਹੋਰ ਜਿਵੇਂ ਹੌਲੀ ਹੌਲੀ ਜਿਵੇਂ ਕੰਮ ਕੋਈ ਵਧੀ ਜਾਂਦਾ ਹੈ, ਉਹਦੇ ਹਿਸਾਬ ਨਾਲ ਹੋਰ ਉੱਚੇ ਪ੍ਰਬੰਧ ਹੋਈ ਜਾਣਗੇ।
ਹਾਂ। ਠੀਕ ਆ ਠੀਕ ਆ, ਤੇ ਬਾਕੀ ਅਪੀਲ ਕਰ ਦਿਓ ਮਾੜਾ ਮੋਟਾ ਵੀ ਆਪਣੇ ਵਪਾਰੀ ਭਾਈਚਾਰੇ ਨੂੰ ਬਾਈ।
ਹੂੰ ਅਹ ਵਪਾਰੀ ਭਾਈਚਾਰੇ ਨੂੰ ਮਤਲਬ ਪਿੰਡ JHORarrohi ਦੀ ਮੰਡੀ ਜਿਹੜੀ ਇੱਕ ਮਤਲਬ ਸਰਕਾਰੂ ਮੰਡੀ ਦੇ ਤੌਰ ਤੇ ਹੀ ਲੱਗੀ ਹੋਈ ਹੈ ਇਹ।
ਹੂੰ ਹਾਂਜੀ।
ਤੇ ਇਹਨਾਂ ਨੂੰ ਮਤਲਬ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਵਪਾਰੀ ਇੱਥੇ ਪਹੁੰਚਣ, ਮਾਲ ਲੈ ਕੇ ਆਉਣ ਤੇ ਮਾਲ ਖਰੀਦ ਕੇ ਲੈ ਜਾਣ।
ਤੇ ਹੋਰ ਠੀਕ ਆ, ਵੀ ਪਿੰਡ ਦੇ ਬੰਦੇ ਵੀ ਆਉਣੇ ਨੇੜੇ ਤੇੜੇ ਆਣੇ ਹਾਂ ਹਾਂ।
ਪਿੰਡ ਦੇ ਬੰਦੇ ਤਾਂ ਆਮ ਮਤਲਬ ਆਉਂਦੇ ਹੀ ਹੈ ਪਰ ਜਿਹੜਾ ਜ਼ਿਆਦਾ ਵਪਾਰੀਆਂ ਦਾ ਸਹਿਯੋਗ ਹੁੰਦਾ ਹੈ ਉਹ ਸਭ ਤੋਂ ਵੱਡਾ ਹੀ ਵਪਾਰੀਆਂ ਦੀ ਮੰਡੀ ਹੁੰਦੀ ਹੈ।
ਹੂੰ ਹਾਂਜੀ ਹਾਂਜੀ ਹਾਂਜੀ, ਬਾਕੀ ਵੱਧ ਤੋਂ ਵੱਧ ਜਾਣਾ ਪਹੁੰਚੋ ਹਨਾ ਤੁਸੀਂ ਵੀ ਆ ਕੇ।
ਹੂੰ ਵੱਧ ਤੋਂ ਵੱਧ ਜੀ, ਵੱਧ ਤੋਂ ਵੱਧ ਹੋਰ ਠੀਕ ਹੋ ਜੀ?
ਤੇ ਮੇਲੇ ਦੀਆਂ ਹਾਂਜੀ, ਬਾਕੀ ਮੇਲੇ ਦੀਆਂ ਵਧਾਓ ਰੌਣਕਾਂ ਤੇ ਆਪਣੀ ਮੰਡੀ ਦੇ ਵਿੱਚ ਪਹੁੰਚੋ ਤੁਸੀਂ ਵੀ ਆ ਕੇ। ਤੇ ਬਾਕੀ ਆਪਣੇ ਪਿੰਡ ਦੇ ਵੀ ਕਈ ਵੀਰ ਆ ਰਹੇ ਹੈਗੇ ਤੇ ਬਾਕੀ ਬਾਹਰੋਂ ਵੀ ਵਪਾਰੀ ਭਾਈ ਆ ਰਹੇ ਹੈਗੇ ਤੇ ਬਸ ਰੌਣਕਾਂ ਵਧੀ ਜਾਂਦੀਆਂ ਗੀਆਂ।
ਲਓ ਜੀ, ਚਾਹ ਪਾਣੀ ਦਾ ਤੇ ਲੰਗਰ ਦਾ ਖੁੱਲ੍ਹਾ ਪ੍ਰਬੰਧ ਆਗੇ ਤੇ ਨਾਲ ਪਿੰਡ ਦੀ ਪੰਚਾਇਤ ਬੈਠੀ ਆ ਤੇ ਰੌਣਕਾਂ ਵਧੀਆ ਦੀਆਂ ਆ। ਕਿੰਗ ਵਰਗੇ ਵੀ ਆ ਰਹੇ ਆ ਅੱਜ ਤਾਂ ਤੇ ਬਾਕੀ ਉਹ ਜਾਂਦੇ ਹੈਗੇ ਡੇਰੇ ਸੇਵਾ ਕਰਨਗੇ ਤੇ ਬਾਕੀ ਮਾਹੌਲ ਪੂਰਾ ਵਧੀਆ ਵਧੀਆ ਬਣੀ ਜਾਂਦਾ ਗਾ। ਤੇ ਇੱਧਰ ਬੱਚਾ ਪਾਲਟੀ ਵੀ ਫਿਰਦੀ ਆ। ਹੋਰ ਸੱਜਣੋ ਵਧੀਆ?
ਵਧੀਆ ਬਈ ਵਧੀਆ।
ਲਓ ਬਈ ਗਾਂ ਚੈੱਕ ਕਰੋ, ਪੂਰੀ ਸੋਹਣੀ ਗਾਂ ਹੈਗੀ। ਲੇਵਾ ਦੇਖੋ ਗਾਂ ਦਾ। ਆਪਣੀ ਹੈ ਜੀ? ਤੇ ਬਣਾਉਂਗੇ ਵੀਡੀਓ। ਤੇ ਕਿੰਨਵੇਂ ਸੂਏ ਹੈ ਜੀ ਇਹ?
ਤੀਜੇ
ਤੀਜੇ ਸੂਏ। ਤੇ ਕਿਹੜਾ ਪਿੰਡ ਹੈ ਜੀ?
ਨੰਦਗੜ ਨੰਦਗੜ।
ਹੈ? ਆਨੰਦਗੜ੍ਹ। ਅੱਛਾ, ਸਵਾਗਤ ਕਰਦੇ ਜੀ। ਤੇ ਕੀ ਭਾਅ ਭੂ ਲਾਇਆ ਇਹਦਾ?
ਤੀਹ ਦੇ ਤੀਹ
ਹੈ? ਤੀਸ ਤੀਸ ਹਜ਼ਾਰ ਰੁਪਈਆ ਬਈ ਆ ਮੱਝ ਦਾ ਗਾਂ ਦਾ। ਤੇ ਬਾਕੀ ਕਰੋ ਚੈੱਕ ਤੇ ਪੂਰੀ ਸੋਹਣੀ ਗਾਂ ਹੈਗੀ। ਤੇ ਆਪਣੇ ਪਿੰਡ ਖੜੀ ਹੈ JHORARROHI ਮੰਡੀ ਤੇ। ਆਹ ਦੇਖੋ ਲੇਵਾ ਦੇਖੋ। ਹੈਂ?
12 ਲੀਟਰ।
12 ਲੀਟਰ ਦੁੱਧ ਬਾਈ ਦਾ 12 ਲੀਟਰ ਹੈਗਾ। ਹਾਂ ਹਾਂ। ਲਓ ਬਈ ਮਿੱਤਰੋ, ਕਰੋ ਕਰੀ ਜਾਂਦੇ ਚੈਕਿੰਗ ਮੱਝ ਦੀ ਬਾਈ ਹੋਰੀ ਤੇ ਨਾਲ ਬਲੌਗਰ ਖੜਾ ਆਪਣਾ। ਪਵਾ ਦੀ ਫੇਰੀ ਇਹਦੀ ਵੀ।
ਨੇ ਇੱਕ ਮੈਂਸ ਦਾ ਸੌਦਾ ਕਰਿਆਗਾ ਤੇ ਬਹੁਤ ਸੋਹਣਾ ਸੌਦਾ। ਪੁੱਛਦੇ ਆ ਵੀਰਾਂ ਨੂੰ ਕੀ ਰੇਟ ਲੱਗਿਆ ਤੇ ਕਿਵੇਂ ਗੱਲਬਾਤ ਹੋਈ ਹੈ ਹਾਂਜੀ ਵੀਰ ਜੀ, ਕਿੰਨੇ ਦਾ ਹੋਇਆ ਜੀ?
92000 ਦਾ ਹੋਇਆ ਬਈ। 92000 ਦਾ ਹੋਇਆ।
92000 ਦਾ। ਕਿੰਨੇ ਲੀਟਰ ਦੁੱਧ ਦਿੰਦੀ ਹੈ ਵੈਸੇ?
ਦੁੱਧ ਦੇ ਦੂਗੀ 12 ਲੀਟਰ ਦਾ।
12 ਲੀਟਰ ਹੈਗੀ। ਕਿੰਨੇ ਸੂਏ ਹੈ?
ਦੂਜਾ ਸੂਆ।
ਦੂਜੇ ਸੂਏ ਭਾਈ ਤੇ ਬਹੁਤ ਸੋਹਣੇ ਸਿੰਘ ਆ, ਕੱਦ ਕਾਠ ਦੀ ਚੰਗੀ ਹੈ ਖੈਰ ਸੋਹਣੀ ਮੈਂਸ ਆ ਗਈ।
ਸੋਹਣੀ ਮੈਂ ਚੱਡੇ ਵਾਲੀ ਆ। ਘਟਾ ਮਗਰ।
ਇਹਦਾ ਚੱਡਾ ਦਿਖਾਉਣੇ ਤੁਹਾਨੂੰ, ਲੇਵਾ ਭਾਂਡਾ ਇਹਦਾ ਤੇ ਮਗਰ ਤਾਂ ਪੂਛਾ ਕਰਕੇ ਨਾ ਤਾਂ ਤੇ ਕੱਟਾ ਇਹਦਾ ਆਖੜਾ ਭਾਈ ਬਾਹਰ ਬੰਨਿਆ। ਬਹੁਤ ਸੋਹਣੀ ਮੈਂਸ ਆ ਭਾਈ। ਚੱਲ ਵੀਰਾਂ ਨੂੰ ਵਾਧਾ ਕਰੇ ਭਾਈ। ਤਾਂ ਕੱਢਦੇ ਆ ਫਿਰ ਪਰਚੀ ਇਹਨਾਂ ਦੀ, ਬਣੇ ਰਹੋ ਨਾਲ।
ਵੇਚਣ ਵਾਲਾ ਵੀਰ ਬਈ ਆ ਸੀਗਾ।
ਸਰਪੰਚ ਨੇ ਲਈ ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਅਮਿਤ ਤਨੇਜਾ
ਹਾਜ਼ਰ ਨਹੀਂ ਵੀਰੇ
ਅਮਿਤ ਅਮਿਤ ਨੇਜਾ।
ਅਮਿਤ ਤਨੇਜਾ।
ਕਿਹੜੇ ਪਿੰਡ ਦੇ ਜੀ?
ਅਲੀ ਕਾ ਅਲੀ ਕਾ।
ਅੱਛਾ ਜੀ। ਲੈਣ ਵਾਲੇ ਵੀਰ ਬਈ ਆ ਸੀ।
ਖੜ ਜੇ ਕੋਈ ਪਰਚੀ ਫੜਾਈ ਉਹਨੂੰ। ਆ ਵੀਰ ਆਪਣੇ ਸਰਪੰਚ ਪਿੰਡ ਅਲੀਕਾਂ ਤੋਂ, ਇਹ ਵੀਰ ਨੇ ਸਰਪੰਚ ਸਾਹਿਬ ਨੇ ਭਾਈ ਮੈਂਸ ਖਰੀਦੀ ਹੈ। ਇਹਨਾਂ ਨੂੰ ਵਧਾਈਆਂ। ਗਿਫਟ ਦੇ ਵਿੱਚ ਇੱਕ 5 ਲੀਟਰ ਦੀ ਕੇਨੀ ਪਲਾਸਟਿਕ ਦੀ ਦਿੱਤੀ ਹੈ ਤੇ ਵੇਚਣ ਵਾਲੇ ਵੀਰ ਆਪਣੇ ਪਿੰਡ ਮੱਤੜਾਂ ਤੋਂ ਨੇ ਤੇ ਇਹਨਾਂ ਨੂੰ ਭਾਈ ਵਧਾਈਆਂ ਤੇ ਵਾਧਾ ਕਰੇ ਭਾਈ ਇਹਨਾਂ ਨੂੰ ਮੈਂਸ ਤੇ ਇਹਨਾਂ ਨੂੰ ਰਸੀਦ ਕੱਟ ਕੇ ਦਿੱਤੀ ਹੈ। ਲੱਖ ਲੱਖ ਵਧਾਈ ਹੋਵੇ ਭਾਈ ਇਹਨਾਂ ਨੂੰ।
ਠੀਕ ਹੈ ਜੀ। ਲਓ ਜੀ ਆਹ ਮੱਝ ਦਾ ਵੀ ਸੌਦਾ ਹੋ ਗਿਆ ਤੇ ਕਰਦੇ ਆਂ ਗੱਲਬਾਤ ਕਿਹੜੇ ਬਾਈ ਨੇ ਲੈਤੀ? ਸੋ ਆਪਣੀ ਹੈ ਜੀ? ਤੇ ਕੀ ਰੇਟ ਹੋਇਆ ਨਹੀਂ ਹਜੇ?
ਆ ਵੀਰ ਨੇ ਭਾਈ
ਪਾਸ ਹੋਣ ਵਾਲੀ ਰਹਿੰਦੀ ਹੈ।
ਪਾਸ ਹੋਣ ਵਾਲੀ ਹੈ ਅੱਛਾ ਜੀ। ਚਲੋ ਵੀ ਪਾਸ ਹੋਣ ਵਾਲੀ ਰਹਿ ਗਈ ਤੇ ਬਾਈ ਪੂਰੀ ਟੈਸਟਿੰਗ ਕਰੀ ਜਾਂਦਾ ਪੂਰੀ ਸਹੀ ਤਰ੍ਹਾਂ ਤੇ ਆਪਣਾ ਮਨ ਰਾਜੀ ਕਰਕੇ ਫੇਰ ਲੈ ਕੇ ਜਾਂਦਾ ਹਨਾ ਬਾਈ।
ਹਜੇ ਵੀਰ
ਤੇ ਹਰ ਇੱਕ ਹੀ ਐਵੇਂ ਕਰਦਾਗਾ ਤੇ ਬਾਕੀ ਆਪਣਾ ਮਨ ਵੀ ਰਾਜੀ ਰੱਖਣਾ ਪੈਂਦਾਗਾ।
ਥਣ ਦੇਖੋ ਭਾਈ ਤੁਸੀਂ ਮੈਂ ਦੇ ਕਿਆ ਬਾਤ ਓਕੇ ਦੀ ਰਿਪੋਰਟ ਹੈਗੀ। 35 ਨਹੀਂ 11 ਕਿਲੋ ਦੀ ਗੱਲ ਹੈਗਾ ਅੱਛਾ ਜੀ 11 ਲੀ- ਚਾਰੇ ਥਣ ਵੀਰ ਨੇ ਚੈੱਕ ਕਰਿਆ ਠੀਕ ਹੈ ਚਵਾਈ ਦੀ। ਠੀਕ ਹੈ?
ਬਸ ਆ।
ਆਏ ਇਹਦਾ ਪਾਸ ਆ ਬਾਈ ਇਹਨੂੰ ਸਹੀ ਲੱਗੀ ਪਾਸ ਕਰਤੀ
ਪਾਸ ਆ ਬਾਈ ਬਾਈ ਦੀ ਤਾਂ। ਤੇ
ਤੇ ਉਹ ਵੀਰ ਦੀ ਮੈਂਸ ਆ ਗਈ ਤੇ ਆ ਵੀਰ ਨੇ ਚੈੱਕ ਕਰੀ ਹੈ ਇਹਨੂੰ ਪਾਸ ਹੋ ਗਈ ਮੈਂਸ। ਚੰਗੀ ਆ ਚੱਲ ਨਹੀਂ ਸੋਹਣੀ ਲੱਗਦੀ ਹੈ ਖੈਰ ਬਹੁਤ ਵਧੀਆ ਮੈਂਸ ਆ। ਚਵਾਈ ਦੀ ਠੀਕ ਹੈ ਖਿੱਲ ਹੈ। ਤੇ ਬਾਕੀ ਅੱਛਾ ਹੈਗੇ?
ਦੂਜੇ ਸ਼ਬਦ ਨਹੀਂ ਬੋਲਿਆ ਬਾਈ ਨੇ। ਹਾਂ ਕਹਿੰਦਾ ਸਹੀ ਆ ਬਸ।
ਸਹੀ ਕਿਹਾ ਓਕੇ ਦੀ ਰਿਪੋਰਟ ਆ ਮੈਨੂੰ ਪਸੰਦ ਆ ਗਈ।
ਹਾਂ। ਤੇ ਲੈ ਬਾਈ ਦੂਜਾ ਬਹਿ ਗਿਆ।
ਇੱਕ ਹੋਰ ਵੀਰ ਦੇਖਦਾ ਕਹਿੰਦਾ ਮੈਨੂੰ ਵੀ ਦੇਖਣ ਦੇ ਜਮਾ ਖਾਲੀ ਨਾ ਕਰੀ ਛੱਡ ਦੀ ਇਹ ਦੁੱਧ ਲੱਗਦਾ ਭਾਈ ਗੁਰੂ ਘਰ ਵਾਸਤੇ।
ਇਹ
ਹਾਂ ਗੁਰੂ ਘਰ ਵਾਸਤੇ। ਇਹ ਭਾਈ ਇਹ ਮੈਂਸ ਦਾ ਦੁੱਧ ਵੀ ਅੱਧਾ ਗੁਰੂ ਘਰ ਖਾਤਰ ਚੋਂਦੇ ਹੈਗੇ ਸਾਰੀ ਸੰਗਤ ਨੂੰ ਤੁਹਾਨੂੰ ਦੱਸਿਆ ਹੀ ਆ ਬਈ ਚਾਹ ਖਾਤਰ।
ਆਹ ਦੇਖੋ ਜੀ ਜਿਵੇਂ ਆਹ ਮੱਝ ਦਾ ਵੀ ਸੌਦਾ ਹੋ ਗਿਆ ਲਗਭਗ ਹੋ ਹੀ ਪੈਗਾ ਤੇ ਇਹ ਮੱਝ ਦਾ ਵੀ ਅੱਧਾ ਕਿਰਾਂ ਦੁੱਧ ਆਪਣੇ ਗੁਰੂ ਘਰ ਵਾਸਤੇ ਕਢਾਤਾ ਬਾਈਆਂ ਨੇ ਤੇ ਬਾਕੀ ਸੇਵਾਦਾਰ ਬਾਈ ਹੈਗੇ ਤੇ ਬਾਕੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਤੇ ਆ ਬਾਈ ਹੋਰਾਂ ਨੇ ਵੀ ਤੇ ਆਪਣੇ ਗੁਰੂ ਘਰ ਵਾਸਤੇ ਸੇਵਾ ਦੇ ਵਿੱਚ ਹਿੱਸਾ ਪਾਇਆ ਹੈਗਾ ਤੇ
ਖਾਲੀ ਕਰਨੀ ਕਰਨੀ ਮੇਰੇ ਆਪਣੇ ਵੇਖੀ ਨਾ
ਲੈ ਬਾਈ ਬਾਈ ਦਾ ਕਹਿੰਦਾ ਖਾਲੀ ਕਰਕੇ ਜਾਊਂ ਕਹਿੰਦਾ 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 ਗੁਰੂ ਘਰ ਵਾਸਤੇ ਬਾਈ ਵਿਕੂਗੀ ਵਿਕੂਗੀ ਬਾਈ ਵਿਕੂਗੀ। ਮਾਲਕ ਕਰੂਗਾ ਕਿਰਪਾ ਤੇ ਬਾਈ ਕਹਿੰਦਾ ਮੈਂ ਸਾਰਾ ਦੁੱਧ ਕੱਢੂੰਗਾ ਗਾ। ਤੇ ਕਹਿੰਦਾ ਸਾਰੀ ਚੋ ਕੇ ਫੇਰ ਗੁਰੂ ਘਰ ਵਾਸਤੇ ਸਾਰਾ ਦੁੱਧ ਦਿੱਤਾ ਜਾਊਗਾ।
ਆ ਤੁਹਾਨੂੰ ਦੱਸਿਆ ਵੀ ਭਾਈ ਗੁਰੂ ਘਰ ਖਾਤਰ ਲੈ ਕੇ ਆਉਂਦੇ ਅੱਧੀ ਧਾਰ ਚੋ ਕੇ ਵੀਰ ਨੇ ਠੀਕ ਹੈ ਤੇ ਚਾਹ ਖਾਤਰ ਹੀ ਲੈ ਕੇ ਆਉਂਦੇ
ਤੇ ਚਾਹ ਬਾਈ ਆਪਣੇ ਵਰਗੇ ਇੱਥੇ ਜਿਹੜੇ ਮੰਡੀ ਦੇ ਵਿੱਚ ਆਉਂਦੇ ਸਾਰੇ ਵੀਰ ਵੀ ਪੀਂਦੇ ਹੈਗੇ ਤੇ ਜਿਹੜਾ ਵੀ ਕਿਸੇ ਦਾ ਵੀ ਬਾਈ ਦਾ ਸੌਦਾ ਹੁੰਦਾ ਹਨਾ, ਜ਼ਰੂਰ ਇਹ ਕਿਰਪਾ ਕਰਿਆ ਕਰੋ ਤੇ ਇੰਨੀ ਕੁ ਤੇ ਤਾਂ ਕਿ ਤੁਹਾਡਾ ਵੀ ਲੰਗਰ ਦੇ ਵਿੱਚ ਹਿੱਸਾ ਪੈ ਜੇ ਹਨਾ। ਸੇਵਾ ਦਾ ਤੁਹਾਨੂੰ ਵੀ ਮੌਕਾ ਜ਼ਰੂਰ ਦਿੱਤਾ ਜਾਊਗਾ। ਤੇ ਉਧਰ ਇੱਧਰ ਬਾਈ ਕੱਢੀ ਜਾਂਦਾ ਧਾਰ। ਤੇ
ਨਾ ਨਾ ਆਏ ਤਾਂ ਠੀਕ ਹੈ
ਆ ਸੱਤਵਾਂ ਦਿਨ ਹੀ ਹੋਇਆ ਸਹੀ ਮੈਂ ਤੈਨੂੰ ਆਦਾ ਗੱਲ। ਇਹਦੇ ਕਾ ਚੌੜ ਕਰਦੇ ਨੇ ਬੇਇੱਜ਼ਤੀ ਮੈਂ ਦਾ।
ਬਣਾ ਦਿਓ। ਆ ਭਾਈ ਕਿਹੜੀ ਮੈਂ ਦਾ ਸੌਦਾ ਹੋਇਆ ਚੈੱਕ ਕਰੀਏ ਨਾ। ਇਹ ਭਾਈ ਆਪਣੇ ਪਿੰਡ ਦੇ ਲਾਭ ਸਿੰਘ ਮਿਸਤਰੀ ਨੇ ਲਈ ਹੈਗੀ ਇਹਨੂੰ ਵਧਾਂਗਾ। ਬਾਕੀ ਉੱਥੇ ਆ ਕੇ ਪਰਚੀ ਕਟਾਉਣੇ ਆ ਤੇ ਦਿਖਾਉਣੇ ਤੁਹਾਨੂੰ।
ਕਰਦੇ ਆ ਪੂਰੀ ਗੱਲਬਾਤ ਤੇਰੀ ਉੱਥੇ ਜਾ ਕੇ ਬਾਈ।
ਕਟਾ ਕੇ ਚੱਲ ਗਏ ਪਰਚੀ?
ਚਲੋ ਆਇਓ।
ਹਾਂ ਭਾਈ ਆ ਜਾਓ ਆ ਜਾਓ ਉੱਥੇ ਪਰਚੀ ਕਟਾ ਕੇ।
ਆਇਓ ਜੀ। ਆ ਬਾਈ ਦੀ ਸੀਗੀ ਮੱਝ ਤੇ ਚੱਲਦੇ ਆ ਬਾਈ ਕੋਲ, ਉੱਥੇ ਕਟਾਉਣੇ ਆ ਪਰਚੀ ਇਹਨਾਂ ਦੀ। ਲੋ ਬਾਈ, ਇਹ ਖਿਆਲੀ ਚਹਿਲ ਵਾਲੀ ਬਾਈ ਨੇ ਮੱਝ ਵੇਚੀ ਹੈਗੀ 85000 ਦੀ ਤੇ ਆਪਣੇ ਪਿੰਡ JHORarrohi ਦੇ ਬਾਈ ਲਾਭ ਸਿੰਘ ਨੇ ਲੈਤੀ ਹੈਗੀ ਪੂਰੇ 85000 ਦੀ ਤੇ ਨਾਲ ਹੀ ਇਹਨਾਂ ਨੂੰ ਦਿੱਤੇ ਗਈ ਹੈ ਢੋਲੀਆਂ ਆਪਣੇ 5-5 ਲੀਟਰ ਵਾਲੀਆਂ ਦੁੱਧ ਵਾਸਤੇ ਹਨਾ, ਕਾਸੀ ਵੀ ਚੀਜ਼ ਨੂੰ ਵਰਤਣ ਵਾਸਤੇ, ਤੇ ਇਹਨਾਂ ਨੂੰ ਗਿਫਟ ਕੀਤਾ ਗਿਆ ਹੈਗਾ ਤੇ ਪ੍ਰਮਾਤਮਾ ਇਹਨਾਂ ਦੇ ਘਰੇ ਵਾਧਾ ਕਰੇ ਤੇ ਸੁੱਖ ਸ਼ਾਂਤੀ ਬਖਸ਼ੇ।